ਤੇਰਾਂ ਜਨਵਰੀ ਨੂੰ ਕਿਸਾਨ ਦਿੱਲੀ ਵੱਲ ਦੁਬਾਰਾ ਕੂਚ ਕਰਨ ਲੱਗੇ ਨੇ। ਦਿੱਲੀ ਦੀਆਂ ਬਰੂਹਾਂ ਦੇ ਉੱਤੇ ਉਹੀ ਕਿਸਾਨ ਅੰਦੋਲਨ ਇੱਕ ਨਵੇਂ ਰੌਂ ਦੇ ਨਾਲ ਪਹੁੰਚਣ ਲਈ ਤਿਆਰ ਖੜਾ ਆ ਔਰ ਉਸੇ ਨੂੰ ਲੈ ਕੇ ਹੁਣ ਤਿਆਰੀਆਂ ਕਿਸਾਨਾਂ ਨੇ ਜ਼ੋਰਾਂ ਸ਼ੋਰਾਂ ਤੇ ਆਰੰਭ ਦਿੱਤੀਆਂ ਨੇ। ਉਹ ਭਾਵੇਂ ਪੰਜਾਬ ਦੇ ਕਿਸਾਨ ਹੋਣ, ਭਾਵੇਂ ਯੂਪੀ ਦੇ। ਜੀ ਹਾਂ, ਯੂਪੀ ਦੇ ਕਿਸਾਨ ਵੀ ਤਿਆਰ ਖੜੇ ਨੇ, ਨੌ ਬਰ ਨੌ ਖੜੇ ਨੇ ਔਰ ਕਹਿੰਦੇ ਨੇ ਕਿ ਅਸੀਂ ਵੀ ਦਿੱਲੀ ਜਾ ਕੇ ਧਰਨਾ ਲਾਵਾਂਗੇ, ਕੇਂਦਰ ਸਰਕਾਰ ਨੂੰ ਦੁਬਾਰਾ ਜਗਾਉਣ ਦੀ ਲੋੜ ਪੈ ਗਈ ਹੈ। ਔਰ ਇਸੇ ਦੇ ਵਿੱਚ ਜੇ ਗੱਲ ਕਰੀਏ ਕਿਸਾਨਾਂ ਦੀ ਤਾਂ ਕੱਲੇ-ਕੱਲੇ ਪਿੰਡ ਤੋਂ ਵੱਡੇ ਪੱਧਰ ਦੇ ਉੱਤੇ ਇਕੱਠ ਕੀਤਾ ਜਾ ਰਿਹਾ ਹੈ। ਅਪੀਲ ਕੀਤੀ ਗਈ ਹੈ, ਲੰਘੇ ਦਿਨ ਵੀ ਐਸਕੇਐਮ ਦੀ ਵੀ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਹੋਈ ਹੈ ਕਿ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ, ਜ਼ਿਆਦਾ ਤੋਂ ਜ਼ਿਆਦਾ ਤੰਬੂ, ਬਿਸਤਰੇ ਅਤੇ ਰਾਸ਼ਨ ਨਾਲ ਲਿਜਾਇਆ ਜਾਵੇ, ਕਿਉਂਕਿ ਕੋਈ ਪਤਾ ਨਹੀਂ ਹੈ ਇਹ ਧਰਨਾ, ਇਹ ਅੰਦੋਲਨ ਕਿੰਨੀ ਦੇਰ ਤੱਕ ਚੱਲਣਾ ਹੈ। ਕੀ ਇਹ ਧਰਨਾ ਹੀ ਰਹੇਗਾ ਜਾਂ ਫਿਰ ਇਹ ਧਰਨਾ ਦੁਬਾਰਾ ਅੰਦੋਲਨ ਦਾ ਰੂਪ ਅਖਤਿਆਰ ਕਰ ਲੇਗਾ, ਇਸ ਬਾਰੇ ਕੋਈ ਨਹੀਂ ਜਾਣਦਾ। ਇਸ ਮਾਮਲੇ ਨੂੰ ਲੈ ਕੇ ਇੱਕ ਜਾਣਕਾਰੀ ਤਾਂ ਇਹ ਵੀ ਸਾਹਮਣੇ ਆਈ ਹੈ ਕਿ ਇੱਕ ਪਿੰਡ ਦੇ ਵਿੱਚੋਂ ਤਰਤਾਲੀ ਟਰੈਕਟਰ ਟਰਾਲੀਆਂ ਤਿਆਰ ਹੋ ਗਏ ਨੇ ਔਰ ਉਸੇ ਦੇ ਵਿੱਚ ਰਾਸ਼ਨ ਪਾਣੀ ਲੱਦਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਲਿਸਟ ਬਣਾ ਲਈ ਗਈ ਹੈ ਕਿ ਆਖਿਰ ਕਿਹੜਾ ਕਿਹੜਾ ਸਮਾਨ ਚਾਹੀਦਾ ਆ, ਕਿਹੜਾ ਕਿਹੜਾ ਨਹੀਂ ਚਾਹੀਦਾ। ਉੱਥੇ ਦੂਜੇ ਪਾਸੇ ਬਾਕੀ ਪਿੰਡ ਵੀ ਹੌਲੀ-ਹੌਲੀ ਸਾਹਮਣੇ ਆਉਣ ਲੱਗੇ ਨੇ। ਜਿਉਂ-ਜਿਉਂ ਤਰੀਕ ਨਜ਼ਦੀਕ ਆ ਗਈ ਹੈ, ਹੁਣ ਕੱਲਾ-ਕੱਲਾ ਪਿੰਡ ਤਿਆਰ ਹੈ। ਔਰ ਜਿਵੇਂ ਕਿ ਪਹਿਲਾਂ ਇਹ ਐਲਾਨ ਕੀਤਾ ਗਿਆ ਸੀ ਕਿ ਹਰ ਪਿੰਡ ਚੋਂ ਦਸ ਦੇ ਕਰੀਬ ਘੱਟੋ-ਘੱਟ ਟਰੈਕਟਰ ਟਰਾਲੀਆਂ ਜਾਣਗੀਆਂ, ਪਰ ਹੁਣ ਇਹ ਨੰਬਰ ਲਗਾਤਾਰ ਵੱਧਦੇ ਜਾ ਰਹੇ ਨੇ। ਕੱਲੇ-ਕੱਲੇ ਪਿੰਡ ਤੋਂ ਵੱਡੀ ਮਾਤਰਾ ਦੇ ਵਿੱਚ ਟਰੈਕਟਰ ਟਰਾਲੀਆਂ ਜਾਣ ਨੂੰ ਤਿਆਰ ਖੜੇ ਨੇ ਔਰ ਇਹ ਅਪੀਲ ਕਰ ਦਿੱਤੀ ਗਈ ਹੈ ਕਿ ਵੱਡੀ ਪੱਧਰ ਦੇ ਉੱਤੇ ਪਹੁੰਚ ਦਿੱਲੀ ਦੀਆਂ ਬਰੂਹਾਂ ਤੇ ਕੀਤੀ ਜਾਵੇ ਔਰ ਆਪਣੀਆਂ ਮੰਗਾਂ ਕੇਂਦਰ ਦੇ ਸਾਹਮਣੇ ਮੁੜ ਤੋਂ ਰੱਖੀਆਂ ਜਾਣ, ਭਾਵੇਂ ਉਹ ਐਮਐਸਪੀ ਹੋਵੇ, ਭਾਵੇਂ ਉਹ ਲਖੀਮਪੁਰ ਖੀਰੀ ਹੋਵੇ, ਭਾਵੇਂ ਉਹ ਕਿਸਾਨਾਂ ਉੱਤੇ ਪਏ ਮੁਕੱਦਮੇ ਹੋਣ, ਕੱਲਾ ਕੱਲਾ ਮੁੱਦਾ ਦੁਬਾਰਾ ਉਭਾਰਿਆ ਜਾਵੇਗਾ ਔਰ ਕੇਂਦਰ ਦੀ ਸਰਕਾਰ ਨੂੰ ਹਲੂਣਿਆ ਜਾਵੇਗਾ। ਇਸੇ ਦੇ ਵਿੱਚ ਹੁਣ ਯੂਪੀ ਦੇ ਕਿਸਾਨ ਵੀ ਆ ਪਹੁੰਚੇ ਨੇ। ਉਹ ਵੀ ਕਹਿੰਦੇ ਨੇ ਕਿ ਅਸੀਂ ਦੁਬਾਰਾ ਧਰਨਾ ਲਾਵਾਂਗੇ ਤੇ ਜਾ ਕੇ ਇਨਸਾਫ ਕੇਂਦਰ ਦੀ ਭਾਜਪਾ ਸਰਕਾਰ ਕੋਲੋਂ ਮੰਗਾਂਗੇ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨਜ਼ਦੀਕ ਨੇ ਤੇ ਕਿਸਾਨ ਦੁਬਾਰਾ ਵਹੀਰਾਂ ਘੱਤਣ ਨੂੰ ਤਿਆਰ ਖੜੇ ਨੇ। ਆਖਿਰ ਆਉਣ ਵਾਲਾ ਸਮਾਂ ਕੀ ਲਿਆਵੇਗਾ? ਅੱਜ ਬਾਰਾਂ ਤਰੀਕ ਹੋ ਗਈ ਹੈ, ਤੇਰਾਂ ਤਰੀਕ ਕੱਲ੍ਹ ਹੈ ਔਰ ਕੱਲ੍ਹ ਨੂੰ ਕਿਸਾਨਾਂ ਵੱਲੋਂ ਕੀ ਕੀਤਾ ਜਾਂਦਾ ਹੈ ਇਸ ਉੱਤੇ ਇੱਕ ਸਵਾਲੀਆ ਚਿੰਨ੍ਹ ਲੱਗ ਚੁੱਕਿਆ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਹਾਲਾਤ ਜਨਵਰੀ ਦੇ ਪਹਿਲੇ ਹਫ਼ਤੇ ਗਰਮਾ ਗਏ ਸੀ, ਜਦੋਂ ਪਹਿਲਾਂ ਮਾਝੇ ਦੇ ਜੰਡਿਆਲਾ ਗੁਰੂ ਤੇ ਫਿਰ ਮਾਲਵੇ ਦੇ ਬਰਨਾਲੇ ਦੇ ਵਿੱਚ ਕਿਸਾਨਾਂ ਨੇ ਵੱਡੀ ਰੈਲੀ ਕੱਢੀ ਸੀ। ਉਦੋਂ ਕਿਸਾਨਾਂ ਨੂੰ, ਲੋਕਾਂ ਨੂੰ, ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਹਲੂਣਿਆ ਸੀ ਕਿ ਵੱਡਾ ਇਕੱਠ ਦਿੱਲੀ ਜਾ ਕੇ ਕਰਾਂਗੇ ਤੇ ਹੁਣ ਤਰੀਕ ਨਜ਼ਦੀਕ ਆ ਗਈ ਹੈ ਤੇ ਕਿਸਾਨ ਆਪਣੀਆਂ ਟਰੈਲ-, ਟਰੈਕਟਰ ਤੇ ਟਰਾਲੀਆਂ ਲੈ ਕੇ ਨੌ ਬਰ ਨੌ ਖੜੋਤੇ ਨੇ। ਉਸ ਦੇ ਵਿੱਚ ਯੂਪੀ ਦੇ ਕਿਸਾਨ ਵੀ ਨੇ। ਆਓ ਸੁਣਦੇ ਹਾਂ ਕਿਸਾਨ ਆਖਿਰ ਕੀ ਬੋਲਦੇ ਪਏ ਨੇ।
मैं सरवण सिंह पंधेर, किसान मजदूर संघर्ष कमेटी पंजाब से जो देश के दो बड़े फोरमों ने तेरह फरवरी का दिल्ली कूच का ऐलान किया, उस मुहिम को आगे चलाते हुए हम हरियाणा के दो लीडर गुरमीत मांगड़ जी मेरे साथ खड़े हैं, तेजवीर जी अंबाला से। हम लोग मुहिम यूपी में चला रहे हैं, जहां जिला हापड़ है और गढ़गंगा में यहां खड़े हैं। और हम सब किसान मजदूर जो यहां एकत्र हुए हैं, उन सबको आज न्योता दिया है कि तेरह फरवरी को इस इलाके से, पहले आंदोलन में भी इस इलाके ने बहुत बड़ा योगदान दिया था, इस बार भी ये इलाके से हजारों ट्रैक्टर ट्रॉलियां जो है दिल्ली की ओर कूच करेंगे। और हम जो मोदी सरकार ने बाहरी देशों से खेती वस्तुओं को इंपोर्ट करने का निर्णय लिया, जिसके ऊपर ऊपर इंपोर्ट ड्यूटी खत्म की जा रही है, लैंड एक्विजिशन एक्ट में से किसान की मर्जी के बगैर जमीनें छीनने का जो निर्णय लिया, इसी के साथ साथ जो एम एस पी खरीद की गारंटी का कानून बनाना था वो रह रहा है, शहीद परिवारों का मुआवजा है, इसी के साथ किसान मजदूर का कर्जा खत्म कराना है और यूपी के जो लखीमपुर खीरी का कांड है उसका इंसाफ हमें नहीं दिया गया। और मैं आज आपको यह भी बता दूं कि जो छब्बीस जनवरी को नवरीत सिंह जी डिबडिबा और पूरे जो दिल्ली आंदोलन में किसान शहीद हुए थे, ये दो फोरमों ने निर्णय लिया है कि हम छब्बीस जनवरी को हर गांव में कैंडल मार्च करके अपने शहीदों को श्रद्धांजलि देंगे और हमारा आंदोलन और बढ़ रहा है। धन्यवाद।
ਅੱਜ ਜੋਨ ਟਾਹਲੀ ਸਾਹਿਬ ਨਗਰ ਬਾਬੋਵਾਲ ਦੇ ਵਿੱਚ ਜੋ ਟਰੈਕਟਰ ਟਰਾਲੀਆਂ ਦੀ ਲਿਸਟ ਬਣਾ ਰਹੇ ਸੀਗੇ ਕਿ ਕਿੰਨੇ ਟਰੈਕਟਰ ਟਰਾਲੀਆਂ ਦਿੱਲੀ ਮੋਰਚੇ ਲਈ ਤਿਆਰ ਆ, ਜੋ ਤੇਰਾਂ ਫਰਵਰੀ ਨੂੰ ਲੱਗਣ ਜਾ ਰਿਹਾ, ਉਹਨਾਂ ਦੀ ਲਿਸਟ ਆ ਜਿਹੜੀ ਆਪਣੇ ਅਰਜਨ ਦੇ ਕੋਲ ਹੈਗੀ ਆ। ਇਹ ਅਰਜਨ ਦੱਸ ਦਿੰਦਾ ਕਿ ਕਿੰਨੇ ਟਰੈਕਟਰ ਟਰਾਲੀਆਂ ਜਿਹੜੇ ਤਿਆਰ ਹੋ ਗਏ ਆ।
ਅਰਜਨ, ਕਿੰਨੇ ਟਰੈਕਟਰ ਹੋ ਗਏ ਹੁਣ ਤੱਕ?
ਇਹ ਜੀ ਤਰਤਾਲੀ ਟਰੈਕਟਰ ਟਰਾਲੀਆਂ ਤਿਆਰ ਹੋ ਗਈਆਂ ਪਿੰਡ ਬਾਬੋਵਾਲ ਤੋਂ।
ਤੇ ਅਜੇ ਰਹਿ ਗਏ ਕੁਝ?
ਹਾਂਜੀ, ਹਜੇ ਕੋਈ ਟਰਾਲੀਆਂ ਟਰੈਕਟਰ ਰਹਿ ਗਏ ਆ ਜੀ।
ਉਹ ਤੁਸੀਂ ਕੱਲ ਪ੍ਰਧਾਨ ਤੇ ਤੁਸੀਂ ਕਰ ਲੋਗੇ ਦੋਵੇਂ?
ਆਪਾਂ ਲਿਖ ਲਾਂਗੇ ਜੀ।
ਹਾਂਜੀ, ਉਹ ਲਿਖ ਲਾਂਗੇ ਜੀ।
ਇੱਕ ਆ ਜਿਹੜਾ ਡੇਰਿਆਂ ਤੇ ਜਿਹੜਾ ਦੋ ਆਪਾਂ ਹੁਣ ਤੋਂ ਹੀ ਸ਼ੁਰੂ ਕਰਤਾ ਕਿ ਟਰੈਕਟਰ ਟਰਾਲੀ ਦੇ ਉੱਤੇ ਚੜ ਕੇ ਸਾਰਿਆਂ ਨੇ ਤੇ ਡੇਰਿਆਂ ਤੇ ਗਏ ਆ, ਟਰੈਕਟਰ ਟਰਾਲੀ ਲੈ ਕੇ ਉਹਦੇ ਸਵਾਰੀ ਕਰਕੇ ਤੇ ਫੇਰ ਡੇਰਿਆਂ ਤੇ ਅਸੀਂ ਆਖਣ ਗਏ ਆ। ਇਸ ਪੈਟਰਨ ਦੇ ਨਾਲ ਅਸੀਂ ਆਖਣ ਗਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.